ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਹੈ ਦਿਨ ਮੰਗਲਵਾਰ, 2026 ਤੇ ਤਰੀਕ ਹੈ 27। ਅੱਜ ਸਵੇਰੇ ਸਵੇਰੇ ਮੀਂਹ ਨੇ ਹਾਜ਼ਰੀ ਲਵਾਈ। ਹੋਰ ਤੁਸੀਂ ਸੁਣਾਓ, ਬਾਕੀ ਸਾਰੇ ਠੀਕ ਠਾਕ ਹੋ? ਮੀਂਹ ਅੱਗੇ ਜ਼ੋਰ ਨਾਲ ਪੈ ਕੇ ਹਟ ਗਿਆ, ਹੁਣ ਆਉਣ ਡਿਆ ਥੋੜ੍ਹਾ ਥੋੜ੍ਹਾ, ਪਰ ਆਉਣ ਡਿਆ ਅਜੇ ਵੀ। ਬੱਦਲ ਘੁਲਿਆ ਪਿਆ। ਆਸ ਹੈਗੀ ਆ ਵੀ 3-4 ਘੰਟੇ ਪੈ ਜਾਊ। ਟੈਂਕ ਵੀ ਧੁਪ ਗਿਆ ਇਸੇ ਬਹਾਨੇ। ਤੇ 3 ਕੁ ਦਿਨ ਪਹਿਲਾਂ ਵੀ ਬੜਾ ਧੁਪਿਆ ਸੀ, ਅੱਜ ਫੇਰ ਧੁਪ ਗਿਆ। ਪਹਿਲਾਂ ਸੋਚਿਆ ਸੀ ਧਾਰੀਵਾਲ ਸਾਈਡ ਨੂੰ ਜਾਵਾਂ, ਉਧਰ ਕੰਮ ਸੀ, ਪਰ ਨਹੀਂ, ਹੁਣ ਪਹਿਲਾਂ ਬਾਰਿਸ਼ ਕਰਕੇ ਨਾ ਪਿੰਡ ਬੰਦੇ ਲੱਗੇ ਨੇ ਗੰਨੇ ਵਾਲੇ, ਕਮਾਦ ਵੱਢਣ ਡਏ ਆ, ਤੇ ਮੈਂ ਪਹਿਲਾਂ ਉਧਰ ਗੇੜਾ ਲਾ ਆਵਾਂ, ਉਹਨਾਂ ਨੇ ਕਿੰਨਾ ਕੁ ਵੱਢਿਆ, ਕੀ ਕੰਮ ਮੁਕਾਇਆ। ਮੀਂਹ ਕਰਕੇ ਹੁਣ ਹਟ ਗਏ ਹੋਣੇ ਆ, ਪਰ ਚਲੋ ਇੰਨਾ ਨਹੀਂ ਅਜੇ ਹੈਗਾ ਵੀ ਪੈਲੀ 'ਚ ਪਾਣੀ ਖਲੋ ਜੇ। ਜੇ ਨਾ ਖਲੋਤਾ ਤੇ ਉਹਨਾਂ ਨੇ ਮੀਂਹ ਹਟਣ ਤੇ ਵੱਢਣ ਡਿਆ ਪੈਣਾ, ਤੇ ਜੇ ਪਾਣੀ ਖਲੋ ਗਿਆ ਤੇ ਫਿਰ 2-3 ਦਿਨ ਬੰਦ ਸ਼ਲਾਈ। ਵੇਖਦਾ ਹੁਣ ਜਾ ਕੇ ਕੀ ਮਾਹੌਲ ਆ, ਉੱਥੋਂ ਫਿਰ ਬਾਅਦ 'ਚ ਮੈਂ ਧਾਰੀਵਾਲ ਨੂੰ ਚਲੇ ਜਾਣਾ ਵਾ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਵਾ ਤੇ ਅੱਜ ਨਾਲੇ ਗੁਰੂ ਘਰ ਹਾਜ਼ਰੀ ਲਵਾਈਏ, ਗੁਰੂ ਘਰੋਂ ਹੋਈਏ ਤੇ ਫਿਰ ਮੈਂ ਪਿੰਡੋਂ ਵਾਪਸੀ ਤੇ ਗੁਰੂ ਘਰ ਹੋ ਕੇ ਆਊਂਗਾ। ਅੱਜ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਊਂਗਾ, ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੋ ਵਾਰੀ ਆਏ ਤੇ ਬਾਬਾ ਸ਼੍ਰੀ ਚੰਦ ਜੀ ਵੀ ਆਏ। ਔਰ ਉਸ ਗੁਰਦੁਆਰਾ ਸਾਹਿਬ ਦੇ ਸਰੋਵਰ ਚੋਂ ਜਲ ਖੜ ਕੇ ਤੇ ਤਰਨਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਉਹ ਜਲ ਪਾਇਆ ਸੀ। ਪਰ ਤੁਹਾਨੂੰ ਪਤਾ ਤਰਨਤਾਰਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਸਰੋਵਰ ਬਹੁਤ ਵੱਡਾ, ਉਹ ਇੱਥੋਂ ਜਲ ਖੜਿਆ ਗਿਆ ਸੀ। ਅੱਜ ਮੈਂ ਤੁਹਾਨੂੰ ਇਸ ਗੁਰੂ ਘਰ ਦੇ ਵੀ ਦਰਸ਼ਨ ਕਰਾਊਂਗਾ। ਦੇਖੋ ਬਾਰਿਸ਼ ਸੋਹਣੀ ਆ, ਬਰੀਕ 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 ਹੁਣ ਪੈਣ ਡਈ ਆ। ਸਵੇਰੇ ਤਾਂ ਬੱਦਲ ਗੱਜਦਾ ਸੀ। ਲਓ ਜੀ, ਅਸੀਂ ਹੁਣ ਹਾਈਵੇ ਛੱਡ ਦਾਂਗੇ, ਅਸੀਂ ਹੋ ਜਾਣਾ ਲਿੰਕ ਰੋਡ। ਬਾਰਿਸ਼ ਹੁਣ ਹੋ ਗਈ ਤੇਜ਼ ਤੇ ਹੁਣ ਸਾਨੂੰ ਵਾਈਪਰ ਵੀ ਤੇਜ਼ ਕਰਨਾ ਪਊ, ਇੱਕ ਨੰਬਰ ਵਧਾਉਣਾ ਪਊ। ਬੜਾ ਔਖਾ ਸਾਈਕਲ ਵਾਲਿਆਂ ਦਾ। ਸ਼ੁਕਰ ਆ ਪਰਮਾਤਮਾ ਗੱਡੀਆਂ ਜੋਗੇ ਕੀਤਾ। ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। ਸਰਬੱਤ ਦਾ ਭਲਾ ਕਰਿਓ, ਸਭ ਨੂੰ ਗੱਡੀਆਂ ਵਾਲਾ ਕਰਿਓ ਸੱਚੇ ਪਾਤਸ਼ਾਹ।
ਆਹ ਲੋਕੀ ਮੀਂਹ 'ਚ ਵਿਚਾਰੇ ਇੰਡੀਕੇਟਰ ਪਤਾ ਨਹੀਂ ਕਿਉਂ ਜਗਾ ਦਿੰਦੇ, ਮੈਨੂੰ ਸਮਝ ਨਹੀਂ ਆਈ ਇਹਨਾਂ ਦੀ। ਜੇ ਧੁੰਦ ਹੁੰਦੀ ਤਦ ਜਗਾ ਦਿੰਦੇ ਆ। ਅਸਲ 'ਚ ਇਹਨਾਂ ਲੋਕਾਂ ਨੂੰ ਨਾ ਡਰਾਈਵਿੰਗ ਦਾ ਪਤਾ ਨਹੀਂ ਆ ਵੀ ਸੜਕ ਤੇ ਚੱਲੀਦਾ ਕਿੱਦਾਂ। ਜੋ ਮਨ 'ਚ ਆਉਂਦਾ ਉਹਨੂੰ ਠੀਕ ਸਮਝ ਕੇ ਓਕੇ ਕਰ ਲੈਂਦੇ ਆ। ਇਹ ਚੀਜ਼ ਗਲਤ ਆ, ਇੱਦਾਂ ਨਹੀਂ ਕਰਨਾ ਚਾਹੀਦਾ। ਸ਼ੁਕਰੀਆ। ਲਓ ਜੀ, ਪਕੌੜੇ ਲੈ ਲਏ ਆ ਤੇ 320 ਰੁਪਏ ਕਿਲੋ ਮਿਲੇ ਆ। ਅੱਧਾ ਕਿਲੋ ਲਏ ਆ। ਬੰਦੇ ਦੋ ਉੱਥੇ ਡਏ ਸੱਜਣ ਮੇਰੀ ਵੇਟ ਕਰਨ। ਮੈਂ ਕਿਹਾ ਚਲੋ। ਮੌਸਮ ਅਜ ਹੋ ਗਿਆ ਮੀਂਹ ਸ਼ੁਰੂ।
800 ਨੰਬਰ ਉਹਦਾ ਗੱਡੀ ਦਾ, ਉਹ ਅੰਕਲ ਕੇਵਲ ਦੇ ਮੁੰਡੇ ਕੋਲ। ਜਾਂਦੀਆਂ ਉੱਡਦੀਆਂ। ਆਹੋ, ਚੱਲਦੀ ਤੇ ਬੜੀ ਬਹਿ ਕੇ ਆ।
ਹੋ ਗਿਆ ਮੀਂਹ ਸ਼ੁਰੂ। ਆਹ ਅਸੀਂ ਆਂ ਅੰਮ੍ਰਿਤਸਰ ਗੁਰਦਾਸਪੁਰ ਰੋਡ ਤੇ, ਧਾਰੀਵਾਲ ਬਾਈਪਾਸ ਤੇ। ਧਾਰੀਵਾਲ ਬਾਈਪਾਸ ਤੇ ਇੱਥੇ ਜੀਓ ਦਾ ਪੰਪ ਆ ਜਾਂਦਾ ਤੇ ਜੀਓ ਵਾਲੇ ਪੰਪ ਵਾਲੀ ਹੱਥ ਹੀ, ਓਸੇ ਸਾਈਡ ਹੀ ਅਸੀਂ ਪੰਪ ਲੰਘਦਿਆਂ ਸਾਰ ਹੀ ਖੱਬੇ ਮੁੜ ਜਾਣਾ। ਔਰ ਉਹ ਅਸੀਂ ਮੁੜ ਕੇ ਤੇ ਚੱਲ ਜਾਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਬੁਰਜ ਸਾਹਿਬ। ਔਰ ਇਹ ਉਹ ਗੁਰੂ ਘਰ ਆ, ਉਹ ਸਥਾਨ ਆ ਜਿੱਥੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੋ ਵਾਰੀ ਆਏ ਸੀ। ਆਹ ਗੁਰਦੁਆਰਾ ਸਾਹਿਬ ਆ, ਬਾਈਪਾਸ ਤੋਂ ਉਤਰਦਿਆਂ ਸਾਰ ਹੀ ਸਾਹਮਣੇ, ਬਾਈਪਾਸ ਤੋਂ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਸੋਹਣੀ ਦਿਖ ਪੈਂਦੀ ਆ। ਬਾਰਿਸ਼ ਜ਼ਿਆਦਾ ਹੋਣ ਕਰਕੇ ਨਾ ਸੜਕ ਥੋੜ੍ਹੀ ਖਰਾਬ ਆ, ਚੌੜੀ ਹੋਣ ਡਈ ਆ ਤੇ ਉਹਦੇ ਕਰਕੇ ਪਾਣੀ ਬੜਾ ਰੁਕਿਆ। ਅੱਛਾ, ਆਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ ਤੇ ਇੱਥੇ ਗੁਰੂ ਅਰਜਨ ਪਾਤਸ਼ਾਹ ਜੀ ਦੋ ਵਾਰੀ ਤੇ ਬਾਬਾ ਸ਼੍ਰੀ ਚੰਦ ਜੀ ਵੀ ਆਏ ਨੇ। ਇਸ ਗੁਰਦੁਆਰਾ ਸਾਹਿਬ ਦੀ ਮੈਂ ਗੱਲ ਕਰ ਰਿਹਾ ਸੀ ਵੀ ਇੱਥੋਂ ਗੁਰੂ ਅਰਜਨ ਪਾਤਸ਼ਾਹ ਨੇ ਤਰਨਤਾਰਨ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਸਰੋਵਰ ਵਿੱਚ ਜਲ ਇੱਥੋਂ ਖੜ ਕੇ ਪਾਇਆ ਸੀ। ਇਸ ਗੁਰਦੁਆਰਾ ਸਾਹਿਬ ਤੋਂ ਜਲ ਖੜ ਕੇ ਉੱਥੇ ਪਾਇਆ ਸੀ, ਤਰਨਤਾਰਨ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਨਾਮ ਆ ਗੁਰਦੁਆਰਾ ਬੁਰਜ ਸਾਹਿਬ। ਬੁਰਜ ਸਾਹਿਬ ਤਾਂ ਇਹਦਾ ਨਾਂ ਪਿਆ ਸੀ ਗੁਰਦੁਆਰਾ, ਇਹ ਜਗ੍ਹਾ ਦਾ, ਗੁਰੂ ਘਰ ਦਾ, ਕਿ ਇੱਥੇ ਜਦੋਂ ਗੁਰੂ ਸਾਹਿਬ ਪਹਿਲੀ ਵਾਰੀ ਆਏ ਸੀ ਤੇ ਇੱਥੇ ਇੱਕ ਕੋਈ ਦੁਖੀਆ ਸੀ ਤੇ ਉਹਨੂੰ ਪਤਾ ਲੱਗਾ ਵੀ ਗੁਰੂ ਸਾਹਿਬ ਆਏ ਤੇ ਉਹਨੇ ਆ ਕੇ ਫਰਿਆਦ ਕੀਤੀ ਕਿ ਮੇਰਾ ਕਸ਼ਟ ਹੈ, ਮੇਰੇ ਤੇ ਕਸ਼ਟ ਹੈ, ਮੇਰਾ ਕਸ਼ਟ ਕੱਟ ਦਿਓ। ਉਹਨਾਂ ਨੇ ਫਿਰ ਕਿਹਾ ਸੀ ਕਿ ਮੈਂ ਹੁਣ ਅਗਾਂਹ ਜਾ ਰਿਹਾ ਵਾਂ, ਇੱਧਰ ਮਤਲਬ ਜੰਮੂ ਵਾਲੀ ਸਾਈਡ ਨੂੰ ਜਾ ਰਹੇ ਸੀ ਗੁਰੂ ਸਾਹਿਬ। ਤੇ ਉਹਨਾਂ ਨੇ ਕਿਹਾ ਕਿ ਮੈਂ ਜਾ ਰਿਹਾ ਵਾਂ ਤੇ ਤੁਸੀਂ ਨਾ ਇੱਥੇ ਇੱਕ ਆਪਣਾ ਥੋੜ੍ਹਾ ਟੋਇਆ ਮਾਰੋ, ਉਹਦੇ 'ਚ ਜਲ ਭਰੋ। ਤੇ ਉਹਨਾਂ ਤੇ ਥੋੜ੍ਹਾ ਜਿਹਾ ਕਿਹਾ ਸੀ ਮਾਰਨ ਵਾਸਤੇ, ਤੇ ਗੁਰੂ ਸਾਹਿਬ ਕਹਿ ਕੇ ਚਲੇ ਗਏ ਤੇ ਗੁਰੂ ਸਾਹਿਬ ਨੂੰ ਉੱਥੇ ਲੱਗ ਗਿਆ ਟਾਈਮ, ਤੇ ਕੁਛ ਮਹੀਨੇ ਬਾਅਦ ਜਦੋਂ ਵਾਪਸ ਆਏ ਤੇ ਉਹ ਜਿਸ ਬੰਦੇ ਦੀ, ਜਿਸ ਦੁਖੀਏ ਦੀ ਡਿਊਟੀ ਲੱਗੀ ਸੀ, ਜਿਹਨੇ ਕਿਹਾ, ਜਿਹਨੇ ਸੇਵਾ ਲਈ ਸੀ ਗੁਰੂ ਸਾਹਿਬ ਤੋਂ, ਉਹ ਪੁੱਟਦਾ ਹੀ ਰਿਹਾ ਓਨਾ ਚਿਰ ਜਿੰਨਾ ਚਿਰ ਗੁਰੂ ਸਾਹਿਬ ਦੁਬਾਰਾ ਵਾਪਸ ਨਹੀਂ ਆਏ ਅੱਗੋਂ ਵਾਪਸ। ਔਰ ਉਹਨੇ ਪੁੱਟ ਪੁੱਟ ਕੇ ਇੱਥੇ ਲਾ ਤਾ ਮਿੱਟੀ ਦਾ ਢੇਰ, ਕਿਉਂਕਿ ਉਦੋਂ ਕਿਹੜੀਆਂ ਮਸ਼ੀਨਾਂ ਸੀ, ਉਦੋਂ ਕਹੀ ਵਾਂਗ, ਕਹੀ ਨਾਲ ਹੋ ਗਿਆ ਜਾਂ ਨਾਲ ਕੋਈ ਬਾਲਟਾ ਲੈ ਲੈਂਦੇ ਸੀ, ਉਹਦੇ ਨਾਲ ਪੁੱਟ ਪੁੱਟ ਢੇਰ ਲਾਈ ਜਾਂਦੇ ਸੀ ਤੇ ਉਹ ਢੇਰ ਬੜਾ ਤਿੱਖਾ ਲੱਗ ਜਾਂਦਾ ਹੁੰਦਾ। ਤੇ ਉਹ ਜਦੋਂ ਗੁਰੂ ਸਾਹਿਬ ਆਏ ਤਾਂ ਉਹਨਾਂ ਵੇਖਿਆ ਵੀ ਇਹ ਤੇ ਭਗਤ ਹਟਿਆ ਹੀ ਨਹੀਂ ਪੁੱਟਣੋਂ, ਤੇ ਉਹਨੇ ਟੀਸੀ ਕੱਢਤੀ, ਇੱਥੇ ਪੂਰਾ ਢੇਰ ਤਿੱਖਾ ਲਾ ਤਾ ਸੀ। ਉਹ ਫਿਰ ਉਦੋਂ ਦਾ ਨਾਂ ਪਾ ਤਾ ਗੁਰੂ ਸਾਹਿਬ, ਗੁਰੂ ਘਰ ਦਾ ਨਾਂ ਪਿਆ ਬੁਰਜ ਸਾਹਿਬ। ਤੇ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਤੇ ਬੁਰਜ ਕੱਢਤਾ, ਤਾਂ ਬੁਰਜ ਵਾਂਗ ਮਿੱਟੀ ਦਾ ਢੇਰ ਲਾ ਤਾ। ਬਾਕੀ ਹੋਰ ਕੋਈ ਜਾਣਕਾਰੀ ਲੈ ਕੇ ਤੁਹਾਡੇ ਨਾਲ ਉਹ ਵੀ ਸਾਂਝੀ ਕਰਦੇ ਆਂ। ਗੱਡੀ ਕਰਤੀ ਪਾਰਕ, ਹੁਣ ਚੱਲਦੇ ਆਂ ਗੁਰੂ ਘਰ। ਇੱਧਰੋਂ ਦੀ ਐਂਟਰੀ ਆ। ਇੱਥੇ ਸਾਹਮਣੇ ਵੀ ਜੋੜੇ ਲਾਹ ਸਕਦੇ ਹੋ, ਖੱਬੇ ਹੱਥ ਵੀ ਜੋੜੇ ਲਾਹ ਸਕਦੇ ਹੋ। ਉਹ ਸਾਹਮਣੇ ਦਰਸ਼ਨ ਕਰਾਉਣਾ ਗੁਰੂ ਸਾਹਿਬ ਜੀ ਦੇ, ਗੁਰੂ ਘਰ। ਸਰੋਵਰ ਇਸ ਸਾਈਡ ਆ। ਹੁਣ ਮੈਂ ਇੱਥੋਂ ਪ੍ਰਸ਼ਾਦ ਕਰਾ ਰਿਹਾ। ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੱਸਿਆ ਸੀ ਨਾ, ਤੇ ਗੁਰੂ ਅਰਜਨ ਪਾਤਸ਼ਾਹ ਜੀ ਆਏ ਸੀ, ਇਹਨਾਂ ਨੇ ਅਰਦਾਸ ਕੀਤੀ ਸੀ ਆਪਣੀ। ਉਹਨਾਂ ਨੇ ਕਿਹਾ ਸੀ ਗੁਰੂ ਸਾਹਿਬ ਨੇ ਵੀ ਮੇਰੇ ਇੱਥੇ ਤੁਸੀਂ ਇੱਕ ਛੋਟੇ ਜਿਹੇ ਸਰੋਵਰ ਦਾ ਨਿਰਮਾਣ ਕਰੋ। ਉਹ ਕੀਤਾ ਤੇ ਮੁੜ ਕੇ ਜਦੋਂ ਗੁਰੂ ਸਾਹਿਬ ਜੀ ਆਏ ਕੁਛ ਮਹੀਨਿਆਂ ਬਾਅਦ ਫਿਰ ਇਸੇ ਜਗ੍ਹਾ ਤੇ, ਤੇ ਉਹ ਜਿਹਦੀ ਡਿਊਟੀ ਲਾਈ ਸੀ, ਉਹਨਾਂ ਨੇ ਸਰੋਵਰ ਇੰਨਾ ਵੱਡਾ ਪੁੱਟਤਾ, ਪੁੱਟ ਪੁੱਟ ਕੇ ਮਿੱਟੀ ਦਾ ਢੇਰ ਲਾ ਤਾ, ਬੁਰਜ ਬਣਾ ਤਾ ਮਿੱਟੀ ਦਾ, ਤਾਂ ਨੂੰ ਉੱਚੀ ਟੀਸੀ ਬਣਾ ਤੀ ਜਿਹਨੂੰ ਬੁਰਜ ਕਿਹਾ ਜਾਂਦਾ। ਤੇ ਫਿਰ ਇੱਥੋਂ ਦਾ ਨਾਂ ਬੁਰਜ ਸਾਹਿਬ ਪਿਆ। ਇੱਥੇ ਬਾਬਾ ਸ਼੍ਰੀ ਚੰਦ ਜੀ ਵੀ ਆਏ ਨੇ।
ਫਿਰ ਉਹਨਾਂ ਨੇ ਇੱਥੋਂ ਇਸ ਸਰੋਵਰ 'ਚ ਜਲ ਲੈ ਕੇ ਤਰਨ ਤਾਰਨ ਸਾਹਿਬ ਪਾਇਆ ਸੀ। ਲਓ ਜੀ, ਅਸੀਂ ਗੁਰੂ ਘਰੋਂ ਆ ਗਏ ਬਾਹਰ। ਇਸ ਗੁਰੂ ਘਰ ਅਗਰ ਕਿਸੇ ਨੂੰ ਸਰੀਰਕ ਕਸ਼ਟ ਹੋਵੇ ਕੋਈ ਵੀ, ਤੇ ਇੱਥੇ ਸੁੱਖਣਾ ਸੁੱਖੋ, ਤੇ ਜਦੋਂ ਸੁੱਖਣਾ ਤੁਹਾਡੀ ਪੂਰੀ ਹੋ ਜਾਂਦੀ ਆ, ਜਦੋਂ ਠੀਕ ਹੋ ਜਾਂਦੇ ਆ, ਤੰਦਰੁਸਤੀਆਂ ਮਿਲ ਜਾਂਦੀਆਂ, ਫਿਰ ਤੁਸੀਂ ਇਸ ਗੁਰਦੁਆਰਾ ਘਰ ਆਉਣਾ, ਗੁਰੂ ਘਰ ਆਉਣਾ ਤੇ ਇੱਥੋਂ ਇੱਕ ਮਾਂਜਾ ਬੁਹਾਰੀ, ਜਿਹਨੂੰ ਝਾੜੂ ਕਹਿੰਦੇ ਮਾਂਜਾ, ਤੇ ਇੱਕ ਲੂਣ ਦਾ ਪੈਕਟ ਲੈ ਕੇ ਤੇ ਅੰਦਰ ਮੱਥਾ ਟੇਕਣਾ। ਬਸ ਪਰਮਾਤਮਾ ਸਾਰੇ ਕਸ਼ਟ ਕੱਢ ਦਿੰਦਾ ਤੇ ਸਰੀਰ ਦੇ ਸਾਰੇ ਕਸ਼ਟ, ਸਾਰੇ ਰੋਗ ਦੂਰ ਹੋ ਜਾਂਦੇ। ਇਹ ਪ੍ਰਤੱਖ ਆ। ਬਹੁਤ ਦੁਨੀਆ ਆਉਂਦੀ ਇੱਥੇ, ਦੂਰੋਂ ਦੂਰੋਂ ਆਉਂਦੀ ਆ, ਸੁੱਖਣਾ ਸੁੱਖਦੀ ਆ, ਤੰਦਰੁਸਤ ਹੁੰਦੀ ਆ। ਤੇ ਫਿਰ ਇੱਕ ਬੁਹਾਰੀ, ਮਾਂਜਾ ਜਿਹਨੂੰ ਕਹਿੰਦੇ ਆ, ਤੇ ਇੱਕ ਲੂਣ ਦਾ ਪੈਕਟ ਚੜ੍ਹਾ ਕੇ ਸੁੱਖਣਾ ਲਾਹੁੰਦੀ ਆ। ਬਹੁਤ ਕੁਛ ਹੈ ਗੁਰੂ ਘਰ, ਬਸ ਸੱਚੇ ਮਨੋਂ ਸ਼ਰਧਾ ਨਾਲ ਆਓ, ਸਾਰਾ ਕੁਛ ਮਿਲ ਜਾਂਦਾ। ਅਸੀਂ ਹੁਣ ਗੁਰੂ ਘਰ ਚੋਂ ਚੱਲ ਪਏ ਬਾਹਰ ਨੂੰ, ਸੜਕ ਵੱਲ ਨੂੰ। ਹੁਣ ਅਸੀਂ ਇੱਥੋਂ ਚੜ੍ਹ ਜਾਣਾ ਬਾਈਪਾਸ, ਇੱਥੋਂ ਖੱਬੇ ਹੋ ਜਾਣਾ ਤੇ ਬਾਈਪਾਸ ਚੜ੍ਹ ਜਾਣਾ ਜਿੱਧਰੋਂ ਆਏ ਸਾਂ। ਸੱਜੇ ਚੱਲ ਜਾਈਏ ਤੇ ਧਾਰੀਵਾਲ ਸ਼ਹਿਰ ਦੇ ਅੰਦਰ ਵੜ ਜਾਈਦਾ। ਇੱਥੇ ਬਹੁਤ ਆਨੰਦ ਕਾਰਜ ਹੁੰਦੇ ਆ, ਲਾਗੇ ਨਿੱਕੇ ਨਿੱਕੇ ਇਹ ਬਣੇ ਆ ਹਾਲ। ਲੋਕੀ ਆਨੰਦ ਕਾਰਜ ਅੰਦਰੋਂ ਕਰਕੇ ਤੇ ਇੱਥੇ ਚਾਹ ਪਾਣੀ ਪੀਂਦੇ ਨੇ ਤੇ ਘਰੋਂ ਘਰੀ ਜਾਂਦੇ ਨੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ। ਆਹ ਆ ਗਿਆ ਜੀ ਹਾਈਵੇ, ਆਹ ਅੰਮ੍ਰਿਤਸਰ ਸਾਈਡ ਤੋਂ ਆਉਣ ਡਿਆ ਬਟਾਲੇ ਵੱਲੋਂ ਤੇ ਆਹ ਜਾਣ ਡਿਆ ਇੱਧਰ ਨੂੰ ਗੁਰਦਾਸਪੁਰ, ਪਠਾਨਕੋਟ। ਠੀਕ ਆ ਜੀ, ਆਹ ਹਾਈਵੇ ਦੇ ਉੱਪਰ ਉਹ ਸਾਹਮਣੇ ਗੁਰੂ ਸਾਹਿਬ ਦਾ ਘਰ। ਤੇ ਅਜੇ ਵੀ ਬੱਦਲ ਆ, ਬੱਦਲ ਘੁਲਿਆ ਹੋਇਆ ਪੂਰਾ। ਨਿੱਕੀਆਂ ਨਿੱਕੀਆਂ ਕਿ ਛਿੱਟਾਂ ਆਉਣ ਡੀਆਂ ਸੀ, ਪਹਿਲਾਂ ਤਾਂ ਬੜੀ ਜ਼ੋਰ ਨਾਲ ਆਇਆ ਸੀ, ਫਿਰ ਛੋਟੀਆਂ ਹੋ ਗਈਆਂ ਤੇ ਪਰ ਆਉਣ ਅਜੇ ਵੀ ਡਿਆ ਮੀਂਹ। ਜਾਂਦੇ ਟਰੱਕ ਧੂੜਾਂ ਪੱਟਦੇ। ਆਹ ਜਿਹੜੇ ਟੈਂਕਰ ਕਿਤੇ ਵੀ ਦਿਖਣ ਨਾ ਸੜਕ ਦੇ ਉੱਤੇ, ਇਹਨਾਂ ਦੇ ਲਾਗੇ ਛਾਗੇ ਕਦੀ ਗੱਡੀ ਨਾ ਚਲਾਓ, ਕਿਉਂਕਿ ਇਹ ਦੋ ਕੁ ਘਟਨਾਵਾਂ ਅੱਗੇ ਹੋ ਗਈਆਂ ਵਾ। ਇਹ ਜਦੋਂ ਕੋਈ ਟਰੱਕ ਕੋਈ ਇਹਦੇ ਨਾਲ ਖਹਿ ਜਾਂਦਾ ਨਾ, ਫਿਰ ਇਹ ਬਲਾਸਟ ਹੋ ਜਾਂਦਾ। ਫਿਰ ਜਿੱਧਰ ਜਿੱਧਰ ਨੂੰ ਗੈਸ ਜਾਂਦੀ ਆ, ਉੱਧਰ ਉੱਧਰ ਨੂੰ ਹੀ ਮਸ ਮੁੜ ਕੇ ਤਬਾਹੀ ਕਰੀ ਜਾਂਦਾ। ਪਿੱਛੇ ਜਿਹੇ ਆਏ ਹੋਏ ਵੀ ਦੋ ਕੁ ਚਾਂਸ। ਲਓ ਜੀ, ਜਿੱਥੋਂ ਚੱਲੇ ਹਾਂ ਸਵੇਰੇ, ਫਿਰ ਉੱਥੇ ਹੀ ਆ ਗਏ ਗੁਰਦਾਸਪੁਰ ਹੀ। ਉਹ ਆ ਗਿਆ ਸੱਜੇ ਹੱਥ ਟੈਂਕ ਚੌਂਕ। ਹੁਣ ਅਸੀਂ ਇੱਥੋਂ ਸਿੱਧੇ ਐਂਟਰ ਕਰ ਜਾਂਗੇ ਸ਼ਹਿਰ ਦੇ ਅੰਦਰ। ਆ ਰਹਿ ਗਿਆ ਟੈਂਕ ਚੌਂਕ, ਇੱਥੋਂ ਸਵੇਰੇ ਗਏ ਹਾਂ, ਆ ਗਏ ਫਿਰ ਉੱਥੇ ਹੀ।
ਸ਼ਹਿਰ ਵੜਦਿਆਂ ਹੀ ਟ੍ਰੈਫਿਕ। ਪਤਾ ਨਹੀਂ ਲੋਕ ਇੰਨੇ ਮੀਂਹ 'ਚ ਵੀ ਨਹੀਂ ਟਲਦੇ, ਘਰ ਨਹੀਂ ਬਹਿੰਦੇ, ਤੁਰੇ ਰਹਿੰਦੇ ਦੁਕਾਨਾਂ ਤੇ।